ਓਏ ਮੁੰਡੇ ਮਰਵਾਓਗੇ ਤੁਸੀਂ, ਇਹ ਬਹੁਤ ਪ੍ਰਚਲਿਤ ਹੁੰਦੀ ਨਾ ਗੱਲ।
ਬਿਲਕੁਲ।
ਅਸਲ 'ਚ ਜਦੋਂ ਤੁਸੀਂ ਨਿਰੋਲ ਨੰਗੇ ਚਿੱਟੇ ਹੋ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰੋਗੇ ਨਾ, ਤੁਹਾਡੇ ਤੇ ਬੜੀ ਵੱਡੀ ਗਾਜ ਡਿੱਗ ਸਕਦੀ, ਤੁਹਾਨੂੰ ਖਤਰਾ ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ, ਕਿਉਂਕਿ ਤੁਸੀਂ ਨੰਗੇ ਧੜ ਕਿਹਦੇ ਨਾਲ ਲੜ ਰਹੇ ਹੋ? ਸੈਂਟਰ ਨੂੰ ਕਹਿ ਰਹੇ ਹੋ ਪੰਜਾਬ ਦੇ ਹੱਕ ਦਿਓ, ਤੇ ਜਿਹੜੇ ਉਹ ਦੇਣਾ ਨਹੀਂ ਚਾਹੁੰਦੇ। ਰੌਲਾ ਤਾਂ ਪਾਵਰ ਦਾ, ਪਾਵਰ ਤੁਹਾਨੂੰ ਦੇਣਾ ਨਹੀਂ ਚਾਹੁੰਦੀ।
ਜੇ ਰੌਲਾ ਯੂਨੀਵਰਸਿਟੀ ਦਾ ਆ ਤਾਂ ਆਮ ਲੋਕ ਇਹਦੇ ਵਿੱਚ ਕਿਉਂ ਸ਼ਾਮਲ ਹੋਣਾ ਚਾਹ ਰਹੇ ਨੇ?
ਪੰਜਾਬ ਦੇ ਜਿਹੜੇ ਰਸੂਖ ਤੇ ਰਿਸੋਰਸ ਆ ਜਿਹੜੇ ਸਾਰੇ ਇੱਕ ਹਿਸਾਬ ਦੇ ਨਾਲ ਲੁੱਟੇ ਜਾ ਰਹੇ ਆ, 100% ਕੇਂਦਰੀਕਰਨ ਹੋ ਰਿਹਾ।
ਕੇਂਦਰੀਕਰਨ ਹੋ ਰਿਹਾ,
ਉਹ ਜਿਹੜੀ ਬਚੀ ਖੁਚੀ ਡੈਮੋਕ੍ਰੇਸੀ ਹੈ ਨਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਰਿਆਣੇ ਦੇ ਵੀ ਬਹੁਤ ਵੱਡਾ ਹਿੱਸਾ ਜਿਹੜਾ PU ਦੇ ਉੱਤੇ ਹੱਕ ਜਤਾਉਂਦਾ ਨਾ, ਕਿ ਤੁਸੀਂ ਇਹ ਮੰਨਦੇ ਕਿ ਸਿਰਫ ਸਿਆਸੀਕਰਨ ਤੱਕ ਹੀ ਆ?
ਚੰਡੀਗੜ੍ਹ ਦਾ ਵੀ ਤਾਂ ਹੀ ਰੌਲਾ ਪਵਾਇਆ ਨਾ ਉਹਨਾਂ ਨੇ ਵੀ ਇਹ ਜਿਹੜੇ ਦਿੱਲੀ ਤੱਕ ਪਹੁੰਚਣ ਤੋਂ ਪਹਿਲਾਂ ਆਪਾਂ ਹਰਿਆਣੇ ਨਾਲ ਹੀ ਉਲਝੀ ਜਾਵਾਂਗੇ। ਜਿਹੜੇ ਬੰਦੇ ਨੇ ਰੂਲ ਐਂਡ ਡਿਵਾਈਡ ਕਰਕੇ ਸਾਡੇ ਤੇ ਰਾਜ ਕਰਨਾ ਨਾ, ਉਹ ਕਈ ਗੁਣਾ ਵੱਧ ਸਾਡੇ ਨਾਲੋਂ ਸੋਚਦੇ ਆ। ਜਦੋਂ ਆਪਸ 'ਚ ਲੜਨਗੇ ਤੇ ਜਾਣਗੇ ਵੀ ਤਾਂ ਕੇਂਦਰ ਕੋਲ ਨਾ।
ਹੂੰ ਹੂੰ
ਕੇਂਦਰੀਕਰਨ ਹੋ ਗਿਆ, ਉਸ ਤੋਂ ਬਾਅਦ ਕਹਿਣਗੇ ਯੂਨੀਵਰਸਿਟੀ ਕੰਗਾਲ ਹੋ ਗਈ ਤੇ 550 ਕਿੱਲਾ ਯੂਨੀਵਰਸਿਟੀ ਦਾ, ਤੇ ਉਸ ਤੋਂ ਬਾਅਦ ਚੱਕ ਕੇ ਕਿਸੇ ਅਡਾਨੀ ਅੰਬਾਨੀ ਨੂੰ ਦਿੱਤੀ ਜਾਊਗੀ। ਇੱਥੋਂ ਇੱਕ ਚੰਗੀ ਲੀਡਰਸ਼ਿਪ ਨਿਕਲਦੀ ਨਜ਼ਰ ਆ ਰਹੀ ਹੈ PU ਦੇ ਵਿੱਚੋਂ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਬਾਂਹ ਫੜੂਗੀ।
PU ਦੇ ਵਿੱਚੋਂ, ਕੀ ਭਵਿੱਖ ਕੀ ਦੇਖਦੇ ਆ, ਤੇ ਖਾਸ ਕਰਕੇ ਡਾਇਸਪੋਰਾ, ਜਿੱਦਾਂ ਆਪਾਂ ਆਸਟ੍ਰੇਲੀਆ ਦੇ ਵਿੱਚ ਬੈਠੇ ਆ, ਇਹ ਪੰਜਾਬੀ ਭਾਈਚਾਰੇ ਨੂੰ ਕਿੱਦਾਂ ਪ੍ਰਭਾਵਿਤ ਕਰਦੀਆਂ ਨੇ ਚੀਜ਼ਾਂ?
ਹੁਣ ਜਦੋਂ ਆਮ ਆਦਮੀ ਪਾਰਟੀ ਨੂੰ ਵੀ ਤਾਂ ਲੈ ਕੇ ਆਉਣ ਵਾਲੇ ਡਾਇਸਪੋਰਾ ਸਿੱਖ ਸੀ ਨਾ ਫੰਡਿੰਗ। ਹੁਣ ਡਾਇਸਪੋਰਾ ਸਿੱਖ ਇਹ ਚਾਹੁੰਦੇ ਨੇ ਕਿ ਇੱਕ ਖੇਤਰੀ ਪਾਰਟੀ ਬਣੇ, ਚਾਹੇ ਉਹ ਅੰਮ੍ਰਿਤਪਾਲ ਦੀ ਬਣੇ, ਚਾਹੇ ਜਿਹੜੇ ਬਾਗੀ ਧੜੇ ਵਾਲੇ ਆਪਦੇ ਆਪ ਨੂੰ ਕਹਿੰਦੇ ਨੇ ਉਹਨਾਂ ਦੀ ਬਣੇ। ਪਰ ਸੁਖਬੀਰ ਬਾਦਲ ਤੋਂ ਲੋਕਾਂ ਦਾ ਥੋੜ੍ਹਾ ਜਿਹਾ ਮੋਹ ਭੰਗ ਇਸ ਕਰਕੇ ਹੋਇਆ ਵਾ ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਖਾਦਸ਼ਾ ਕਿ ਉਹ ਦੁਬਾਰਾ ਜਾ ਕੇ BJP ਨਾਲ ਹੀ ਅਲਾਇੰਸ ਕਰਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Media Australia ਤੇ ਪੰਜਾਬੀ ਇਸ ਵੇਲੇ ਦੇਸ਼ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵਸੇ ਹੋਏ ਨੇ। ਦੇਸ਼ ਦੁਨੀਆ ਅਤੇ ਪੰਜਾਬ ਦੇ ਵਿੱਚ ਲਗਾਤਾਰ ਹੁੰਦੀਆਂ ਤਬਦੀਲੀਆਂ ਹਰ ਪੰਜਾਬੀ ਨੂੰ ਪ੍ਰਭਾਵਿਤ ਕਰਦੀਆਂ ਨੇ, ਉਹਨਾਂ ਦੇ ਸਰੋਕਾਰਾਂ ਤੇ ਹਿੱਤਾਂ ਦੇ ਉੱਤੇ ਆਪਣਾ ਅਸਰ ਰਸੂਖ ਰੱਖਦੀਆਂ ਨੇ। ਇਸ ਵੇਲੇ ਜੇਕਰ ਦੇਖਿਆ ਜਾਵੇ ਤਾਂ ਕਿਸਾਨ ਅੰਦੋਲਨ ਤੋਂ ਬਾਅਦ ਜਿਹੜੀ ਵੱਡੀ ਮੂਵਮੈਂਟ ਬਣਦੀ ਨਜ਼ਰ ਆ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਤੋਂ ਬਾਅਦ ਜਿਹੜਾ PU ਦੇ ਵਿੱਚ ਇੱਕ ਵਿਦਿਆਰਥੀਆਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਉਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਬਾਈ ਬਲਦੇਵ ਸਿੰਘ ਜੀ ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ।
ਹਾਂਜੀ ਬਲਦੇਵ ਸਿੰਘ ਜੀ, ਜਦੋਂ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਕਿਸਾਨ ਮੋਰਚਾ ਇੱਕ ਬਹੁਤ ਵੱਡੀ ਮੂਵਮੈਂਟ ਚੱਲੀ ਹਨਾ, ਜਿਹਨੇ ਇੱਕ ਲਗਭਗ 1 ਸਾਲ ਤੱਕ ਜਿਹੜੇ ਲੋਕਾਂ ਨੇ ਪ੍ਰੋਟੈਸਟ ਕੀਤਾ, ਉਹ ਕੱਲਾ ਪੰਜਾਬ ਤੱਕ ਸੀਮਿਤ ਨਹੀਂ ਰਹੀ, ਨਾ ਇੰਡੀਆ ਤੱਕ ਸੀਮਿਤ ਰਹਿੰਦੀ ਆ, ਉਹ ਬਿਯੋਂਡ ਇੱਕ ਇੰਟਰਨੈਸ਼ਨਲ ਮੂਵਮੈਂਟ ਹੋ ਕੇ ਨਿਬੜਦੀ ਆ।
ਹਾਂਜੀ,
ਪਰ ਮੇਰਾ ਸਵਾਲ ਆ ਜਿਹੜਾ ਉਹ ਇਹ ਆ ਕਿ ਇਸ ਵੇਲੇ ਉਸ ਤੋਂ ਬਾਅਦ ਜਿਹੜੀ ਹੁਣ ਨਵੀਂ ਮੂਵਮੈਂਟ PU ਦੇ ਵਿੱਚ ਖੜੀ ਹੋ ਰਹੀ ਆ, ਤੁਸੀਂ ਇਸ ਵੇਲੇ ਇਹਨੂੰ ਗਰੋ ਹੁੰਦਿਆਂ ਵੀ ਵੇਖਦੇ ਆ, ਪਰ ਕੀ ਸੋਚਦੇ ਆ ਅਸਲ ਦੇ ਵਿੱਚ ਕਾਰਨ ਕੀ ਨੇ, ਕੀ ਗੱਲਬਾਤ ਚੱਲ ਰਹੀ ਹੈ, ਕਿਉਂ ਵਿਦਿਆਰਥੀ ਜਿਹੜੇ ਨੇ ਇੱਥੇ ਆਪਣਾ ਜਿਹੜਾ ਮੋਰਚਾ ਜਾਂ ਆਪਣੀ ਇੱਕ ਭਖਵੀਂ ਜੰਗ ਨੂੰ ਉਹਨਾਂ ਨੇ ਜਾਰੀ ਕੀਤਾ ਹੈ, ਤੇ ਆਮ ਲੋਕ ਇਹਦੇ ਵਿੱਚ ਕਿਹੜੀ ਗੱਲੋਂ ਦਾਖਲ ਹੋਣਾ ਸ਼ੁਰੂ ਹੋ ਗਏ, ਜਦੋਂ ਕਿ ਜੇ ਰੌਲਾ ਯੂਨੀਵਰਸਿਟੀ ਦਾ ਆ ਤਾਂ ਆਮ ਲੋਕ ਇਹਦੇ ਵਿੱਚ ਕਿਉਂ ਸ਼ਾਮਲ ਹੋਣਾ ਚਾਹ ਰਹੇ ਨੇ ਤੇ ਕੀ ਸਾਰੇ ਕਾਰਨ ਨੇ, ਇਹਨਾਂ ਨੂੰ ਕਿੱਦਾਂ ਦੇਖਦੇ ਆ ਤੁਸੀਂ?
ਹਾਂਜੀ ਜਗਮੀਤ ਵੀਰ ਜੀ, ਪਹਿਲਾਂ ਤਾਂ ਗੱਲ ਜਿਹਨੂੰ ਵੱਡੇ ਐਂਗਲ ਨਾਲ ਸਮਝਣਾ ਹੋਵੇ, ਲੜਾਈ ਪਾਵਰ ਤੇ ਆਈਡੀਓਲੋਜੀ ਦੀ ਆ। ਪਾਵਰ ਕੱਲੀ ਇੱਥੇ ਜਿਹੜੀ ਜਿਹੜੀ ਲੜਾਈ ਆ ਕੇਵਲ ਤੇ ਕੇਵਲ ਆਪਣੀ ਯੂਨੀਵਰਸਿਟੀ ਦੀ ਨਹੀਂ ਹੈਗੀ।
ਅੱਛਾ ਜੀ।
ਹਾਂਜੀ, ਇਹਨੂੰ ਆਪਾਂ ਦੇਖਦੇ ਹਾਂ ਵੀ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਲੜਾਈ ਹੋ ਨਿਬੜੀ ਉਹ ਵਰਲਡ ਵਾਈਡ ਗਈ, ਵਰਲਡ ਵਾਈਡ ਦੇ ਵਿੱਚ ਗਈ ਤੇ ਆਪਣਾ 800 ਕਿਸਾਨ ਦੀ ਜਿਹੜੀ ਸ਼ਹਾਦਤ ਵੀ ਹੋਈ। ਉਸ ਤੋਂ ਬਾਅਦ ਮੋਦੀ ਸਾਹਿਬ ਅਚਾਨਕ ਆਉਂਦੇ ਤੇ ਮੋਦੀ ਸਾਹਿਬ ਕਹਿੰਦੇ ਜਿਹੜੇ ਬਿੱਲ ਆ ਉਹ ਅਸੀਂ ਵਾਪਸ ਲੈਣੇ। ਮੋਦੀ ਸਾਹਿਬ ਅਚਾਨਕ ਆਏ ਤੇ ਮੋਦੀ ਸਾਹਿਬ ਕਹਿੰਦੇ ਵੀ ਬਿੱਲ ਅਸੀਂ ਲਾਗੂ ਕਰਨ ਲੱਗੇ। ਤਾਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ 800 ਕਿਸਾਨਾਂ ਦੀ ਜਾਨ ਜਾਣੀ। ਉਸ ਤੋਂ ਬਾਅਦ ਜਿਹੜਾ ਮੋਰਚੇ ਨੂੰ ਆਪਾਂ ਸਫਲਤਾ ਜਿਹੜੀ ਮੰਨ ਲਈ ਵੀ ਆਪਾਂ ਮੰਨਿਆ ਕਿ ਇਹ ਜਿਹੜਾ ਜਿਹੜਾ ਮੋਰਚਾ ਉਹ ਸਫਲ ਹੋ ਗਿਆ, ਪਰ ਉਸ ਤੋਂ ਬਾਅਦ ਜਿੱਦਾਂ ਹੀ ਕਿਸਾਨ ਵਾਪਸ ਆ ਗਏ, ਜਥੇਬੰਦੀਆਂ ਦੇ ਵਿੱਚ ਏਕਾ ਨਹੀਂ ਰਿਹਾ, ਉਹ ਜਿਹੜੀ ਘੁਸਪੈਠ ਪਿੱਛੋਂ ਦੀ ਹੁੰਦੀ ਰਹੀ, ਹੁੰਦੀ ਰਹੀ। ਤੇ ਜਦੋਂ ਹੁਣ ਦੁਬਾਰਾ ਜਦੋਂ ਆਮ ਆਦਮੀ ਪਾਰਟੀ ਨੇ ਮੋਰਚਾ ਚੁਕਾਇਆ ਤੇ ਉਹਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੋਈਆਂ। ਹੁਣ PU ਤੇ ਆ ਜਾਂਦੇ ਆਪਾਂ। PU ਦੇ ਵਿੱਚ ਜਿਹੜਾ ਇਹ ਵਾਰ-ਵਾਰ ਤੁਸੀਂ ਕਿਹਾ ਨਾ ਕਿ ਵਾਰ-ਵਾਰ ਕਿਉਂ ਲਹਿਰਾਂ ਉੱਠਦੀਆਂ, ਵਾਰ-ਵਾਰ ਕਿਉਂ ਜਿਹੜੀ ਚੱਲਦੀ।
ਹਾਂ, ਮੈਂ ਇਹ ਵੀ ਮੇਰਾ ਇੱਕ ਕੰਸਰਨ ਹੀ ਹੈ ਕਿ ਵਾਰੀ-ਵਾਰੀ ਜਿਹੜੀਆਂ ਲਹਿਰਾਂ ਨੇ ਉਹ ਪੰਜਾਬ ਦੇ ਵਿੱਚ ਉੱਠਦੀਆਂ ਨੇ, ਪਰ ਮੇਰਾ ਕਹਿਣ ਤੋਂ ਭਾਵ ਇਹ ਸੀ ਕਿ ਇਸ ਵੇਲੇ ਹੁਣ ਇੱਥੇ PU ਦੇ ਵਿੱਚ ਕੀ ਰੌਲਾ ਚੱਲ ਰਿਹਾ ਆ?
PU ਦੇ ਵਿੱਚ ਰੌਲਾ ਜਿਹੜਾ ਹੈਗਾ, ਜੇ ਇਹਨੂੰ ਆਪਾਂ ਛੋਟੇ ਐਂਗਲ ਤੋਂ ਦੇਖਣਾ ਹੋਵੇ ਤਾਂ ਉਹਨਾਂ ਨੇ ਸੈਨੇਟ ਪਹਿਲਾਂ ਭੰਗ ਕੀਤਾ, ਉਸ ਤੋਂ ਬਾਅਦ ਜਿਹੜਾ ਹੁਣ ਇਹ ਲੈ ਕੇ ਆਏ ਨੋਟੀਫਿਕੇਸ਼ਨ ਜਿਹਦੇ ਵਿੱਚ ਉਹ ਕਹਿੰਦੇ ਵੀ ਜਿਹੜੇ ਇੱਕ ਸਟੂਡੈਂਟ ਆ ਉਹ ਧਰਨਾ ਵਗੈਰਾ ਜਾਂ ਕਿਸੇ ਵੀ ਤਰ੍ਹਾਂ ਦੀ ਦਖਲਅੰਦਾਜ਼ੀ ਕਰ ਹੀ ਨਹੀਂ ਸਕਦੇ, ਆਲਮੋਸਟ ਖਤਮ, ਸਿੱਧਾ ਹੀ ਕੇਂਦਰੀਕਰਨ ਹੀ ਆ ਇਸ ਤੋਂ ਬਾਅਦ ਜੇ ਉਹ ਨਹੀਂ ਲੜਦੇ ਤਾਂ।
ਮਤਲਬ ਜਿਹੜੀ ਤੁਸੀਂ ਪਹਿਲੀ ਗੱਲ ਕਹਿ ਕੇ ਹਟੇ ਆ ਕਿ ਪਾਵਰ ਤੇ ਆਈਡੀਓਲੋਜੀ ਨੂੰ ਸ਼ਿਫਟ ਕੀਤਾ ਜਾ ਰਿਹਾ, ਉਹਦੇ ਟੋਟਲ ਡਾਇਨਾਮਿਕਸ।
ਟੋਟਲੀ, ਹਾਂ, ਟੋਟਲੀ ਆਪਣਾ ਇੱਧਰ ਕੇਂਦਰਿਤ ਹੋਣ ਜਾ ਰਹੀ ਹੈ। RSS ਵਾਲੀ ਦੀ ਜਿਹੜੀ ਆਈਡੀਓਲੋਜੀ ਉਹ ਭਾਰੀ ਹੋ ਜੂਗੀ ਇਸ ਤੋਂ ਬਾਅਦ ਜੇ ਆਪਾਂ ਨਹੀਂ ਲੜਦੇ। ਇਸ ਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ, ਜਿਵੇਂ ਸ਼ਾਮ ਸਿੰਘ ਅਟਾਰੀ ਨੇ ਸਭਰਾਵਾਂ ਵਾਲੀ ਤੇ ਮੁੱਦਕੀ ਦੀ ਲੜਾਈ ਜਿਹੜੀ ਅਖੀਰਲੀ ਲੜੀ ਸੀ, ਇਹ ਸਾਡੇ ਤੇ ਤਕਰੀਬਨ ਤਕਰੀਬਨ ਪੰਜਾਬੀਆਂ ਤੇ ਉੱਥੋਂ ਤੱਕ ਦੀ ਸਥਿਤੀ ਆਣ ਬਣੀ ਹੈ। ਜੇਕਰ ਅਸੀਂ ਇਹਨੂੰ ਨਹੀਂ ਚੰਗੇ ਤਰੀਕੇ ਨਾਲ ਲੜਦੇ ਤਾਂ ਕੇਂਦਰ ਬੜੇ ਹਲਕੇ ਤੇ ਫੁਲਕੇ ਤਰੀਕੇ ਦੇ ਨਾਲ ਯੂਨੀਵਰਸਿਟੀ, ਜਿਵੇਂ ਸਾਡਾ ਭਾਖੜਾ ਜਿਹੜਾ BBMB ਤੋਂ ਖਤਮ ਕੀਤਾ ਸੀਗਾ, ਉਦਾਂ ਹੀ ਬੜੇ ਤਰੀਕੇ ਦੇ ਨਾਲ ਲੈ ਜੂਗਾ।
BBMB ਖਤਮ ਕਰਤਾ।
ਤਾਂ ਜਿੱਦਾਂ 50-50 ਕਿਲੋਮੀਟਰ ਜਿਹੜੀ BSF ਆ ਉਹ ਅੰਦਰ ਵੜੀ ਹੋਈ ਹੈ ਪੰਜਾਬ ਦੇ, ਜਿਹਦੇ ਦੇ ਵਿੱਚ ਇਹ ਕਿਹਾ ਗਿਆ ਕਿ ਇੱਥੇ ਡਰੱਗ ਦਾ ਇਹ ਹੈ ਉਹ ਹੈ ਨਾ, ਉਹ ਇੱਕ ਸਿਰਫ ਇੱਕ ਬਹਾਨੇ ਨੇ। ਪੰਜਾਬ ਦੇ ਜਿਹੜੇ ਰਸੂਖ ਤੇ ਰਿਸੋਰਸ ਆ ਜਿਹੜੇ ਸਾਰੇ ਇੱਕ ਹਿਸਾਬ ਦੇ ਨਾਲ ਲੁੱਟੇ ਜਾ ਰਹੇ ਆ।
ਕੇਂਦਰੀਕਰਨ ਹੋ ਰਿਹਾ।
ਕੇਂਦਰੀਕਰਨ 100% ਕੇਂਦਰੀਕਰਨ ਹੋ ਰਿਹਾ। ਤੇ ਇਸ ਦੇ ਵਿੱਚ ਦੂਸਰੇ ਪਾਸੇ ਆਪਾਂ ਦੇਖ ਰਹੇ ਹਾਂ ਜਿਵੇਂ ਜਿਵੇਂ ਮੋਦੀ ਸਾਹਿਬ ਜਿਹੜੇ ਤਾਕਤਵਰ ਹੁੰਦੇ ਜਾ ਰਹੇ ਆ, ਜਿਵੇਂ ਹੁਣ ਬਿਹਾਰ ਚੋਣਾਂ ਦੇ ਵਿੱਚ ਵੀ ਮੋਦੀ ਸਾਹਿਬ ਲੈ ਗਏ, ਤਾਂ ਉਹਨਾਂ ਦੇ ਜਿਹੜੇ ਹੌਸਲੇ ਹੋਰ ਬੁਲੰਦ ਹੋ ਜਾਂਦੇ ਆ। ਉਸ ਤੋਂ ਬਾਅਦ ਜਿੱਦਾਂ ਕਿਸਾਨੀ ਧਰਨੇ ਦਾ ਉਦੋਂ ਅਸਰ ਉਹਨਾਂ 'ਤੇ ਹੋਇਆ, ਉਸ ਤੋਂ ਬਾਅਦ ਉਹ ਕਾਮਯਾਬ ਹੋ ਗਏ ਉਹਨਾਂ ਨੂੰ ਨਖੇੜਨ ਦੇ ਵਿੱਚ। ਤੇ ਇੱਥੇ ਲਕਲੀ ਇਹ ਹੋ ਗਿਆ ਵੀ ਜਿਹੜੇ ਤੁਸੀਂ ਕਹੇ ਨਾ ਆਮ ਲੋਕਾਂ ਤੋਂ ਜਾ ਰਹੇ ਆ, ਆਮ ਲੋਕਾਂ ਨੂੰ ਇਸ ਗੱਲ ਦੀ ਚੰਗੀ ਚੰਗੀ ਤਰ੍ਹਾਂ ਸਮਝ ਲੱਗ ਗਈ ਆ। ਜਗਮੀਤ ਵੀਰ ਜੀ, ਤਿੰਨਾਂ ਪਾਰਟੀਆਂ ਤੋਂ ਉੱਚਾ ਉੱਠ ਕੇ ਸੋਚਣ ਲੱਗ ਗਏ ਆ, ਤਾਂ ਕਰਕੇ ਉਹ ਸਟੂਡੈਂਟ ਆਪਦੇ ਬੱਚਿਆਂ ਦੇ ਨਾਲ ਆ ਕੇ ਪੰਜਾਬੀ ਤੇ ਹਰਿਆਣੇ ਵਾਲੇ ਜਿਹੜੇ ਸਾਡੇ ਲੋਕ ਨੇ, ਉਹ ਤਾਂ ਕਰਕੇ ਆਪਦੇ ਬੱਚਿਆਂ ਦੇ ਆ ਕੇ ਮਗਰ ਖੜ੍ਹ ਗਏ। ਉਹ ਜਿਹੜੀ ਬਚੀ ਖੁਚੀ ਡੈਮੋਕ੍ਰੇਸੀ ਹੈ ਨਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਇਹਦੇ ਵਿੱਚ ਜੇ ਤੁਸੀਂ ਦੇਖਦੇ ਆ, ਇਹਦੇ ਵਿੱਚ ਆਊਟਕਮ ਕੀ ਹੈ ਦੋਨਾਂ ਧਰਨੇ ਦੇ ਵਿੱਚੋਂ, ਜਿਹੜੀ ਆਪਣਾ ਕਿਸਾਨ ਜਥੇਬੰਦੀਆਂ ਦਾ ਧਰਨਾ ਲੱਗਾ ਕਿਸਾਨੀ ਮੋਰਚਾ ਤੇ ਜਿਹੜੇ ਇਹ ਸਟੂਡੈਂਟ ਸਾਡੇ ਕਰ ਰਹੇ ਆ, ਇਹਦੇ ਵਿੱਚੋਂ ਇੱਕ ਤਾਂ ਸਾਨੂੰ ਉਹਦੇ ਵਿੱਚੋਂ ਸਾਨੂੰ ਇਹ ਸੀਗਾ ਵੀ ਹਰਿਆਣੇ ਤੇ ਪੰਜਾਬ ਦੇ ਵਿੱਚ ਨਾ ਜਿਹੜੇ ਆਪਸੀ ਸੰਬੰਧ ਸੀਗੇ ਆਮ ਲੋਕਾਂ ਦੇ, people to people ਵੀ ਉਹ ਅਟੈਚ ਨਹੀਂ ਸੀਗੇ।
People to people,
ਕਿਉਂਕਿ ਜਿਹੜਾ ਨੈਸ਼ਨਲ ਮੀਡੀਆ ਉਹ ਸਾਨੂੰ ਪਤਾ ਹੀ ਆ, ਜਦੋਂ ਵੀ ਕਿਤੇ ਪੰਜਾਬ ਦੇ ਸਿੱਖਾਂ ਦੀ ਗੱਲ ਆਉਂਦੀ, ਪੱਗਾਂ ਵਾਲਿਆਂ ਦੀ ਗੱਲ ਆਉਂਦੀ, ਤਾਂ ਉਹ ਨੈਸ਼ਨਲ ਮੀਡੀਆ ਵੱਧ ਚੜ੍ਹ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹ ਜਿਹੜੇ ਆਮ ਲੋਕ ਸੀ ਉਹਨਾਂ 'ਤੇ ਅਸਰ ਬਹੁਤ ਛੇਤੀ ਹੁੰਦੀ ਆ। ਯੂਪੀ ਬਿਹਾਰ ਨਾਲ ਤੇ ਜ਼ਿਆਦਾ ਜ਼ਿਆਦਾ ਅਸਰ ਕਰਦੀ, ਪਰ ਹਰਿਆਣੇ ਵਾਲਿਆਂ 'ਤੇ ਵੀ ਕਰਦੀ ਸੀ। ਪਰ ਜਦੋਂ ਧਰਨੇ ਦੇ ਵਿੱਚ ਉਹ ਇਕੱਠੇ ਬੈਠੇ ਤਾਂ ਉਹ ਕਿਤੇ ਨਾ ਕਿਤੇ ਅਸਰ ਆ ਉਹ ਬਹੁਤ ਜ਼ਿਆਦਾ ਘਟਿਆ, ਸੰਬੰਧ ਪਿਆਰ ਬਹੁਤ ਵਧਿਆ ਹਰਿਆਣੇ ਦੇ ਨਾਲ।
ਸੰਬੰਧ ਵਧੀਆ ਹੋਏ,
ਹੁਣ ਜਦੋਂ PU ਦੇ ਆਹ ਮਸਲਾ ਹੋਇਆ ਤਾਂ ਹਰਿਆਣਾ ਹਿੱਕ ਡਾਹ ਕੇ ਪੰਜਾਬ ਦੇ ਨਾਲ ਫੇਰ ਖੜ ਗਿਆ।
ਤੁਹਾਨੂੰ ਲੱਗਦਾ ਇਹ ਗੱਲ ਜਾਇਜ਼ ਆ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ?
ਹਾਂਜੀ ਬਿਲਕੁਲ, ਮੈਂ ਇਹ ਮਹਿਸੂਸ ਕਰਦਾ ਇਹ ਚੀਜ਼ ਨੂੰ ਵੀ ਹਰਿਆਣਾ,
ਇਹ ਤੁਹਾਡਾ ਐਨਾਲਿਸਿਸ ਆ ਜਾਂ ਤੁਹਾਡਾ ਪ੍ਰੈਡਿਕਸ਼ਨ ਆ ਕਿ ਹਾਂ ਕਿ ਕਿਉਂਕਿ ਹਰਿਆਣੇ ਦੇ ਵੀ ਬਹੁਤ ਵੱਡਾ ਹਿੱਸਾ ਜਿਹੜਾ PU ਦੇ ਉੱਤੇ ਹੱਕ ਜਤਾਉਂਦਾ ਨਾ, ਕਿ ਤੁਸੀਂ ਇਹ ਮੰਨਦੇ ਕਿ ਸਿਰਫ ਸਿਆਸੀਕਰਨ ਤੱਕ ਹੀ ਆ ਕਿ ਜਿੱਦਾਂ ਉਹਨਾਂ ਦੀ ਵਿਦਿਆਰਥੀ ਜਥੇਬੰਦੀਆਂ ਹੋ ਗਈਆਂ, ABVP ਵਰਗੀਆਂ, ਉਹੀ ਇਹ ਕੰਮ ਕਰਦੀਆਂ ਨੇ?
ਹਾਂ ਮੇਰੀ ਪ੍ਰੈਡਿਕਸ਼ਨ ਹੈ ਕਿ ਹਰਿਆਣਾ ਕਾਫੀ ਨਹੀਂ, ਹਰਿਆਣਾ ਤਾਂ ਦੇਖੋ ਜੀ ਪਾਰਟ ਆਫ ਪੰਜਾਬ ਹੀ ਹੈ ਨਾ ਜੀ। ਜਦੋਂ ਅਸੀਂ ਸੁਹਿਰਦਤਾ ਦੇ ਨਾਲ ਗੱਲ ਕਰਦੇ ਹਾਂ ਜਾਂ ਇਕੱਠੇ ਹੋਣ ਦੀ ਗੱਲ ਕਰਦੇ ਹਾਂ ਜਾਂ ਚੰਗੀ ਆਪਾਂ ਇੱਕ ਵਧੀਆ ਲੋਕ ਭਲਾਈ ਵਾਲੇ ਪਾਸੇ ਨੂੰ ਲਿਜਾ ਕੇ ਗੱਲ ਕਰਦੇ ਹਾਂ, ਹਰਿਆਣਾ ਇੱਕ ਪਾਰਟ ਤਾਂ ਪੰਜਾਬ ਦਾ ਹੀ ਹੈ ਨਾ। ਤਾਂ ਉਹ ਲੋਕਾਂ ਨੂੰ ਇੰਨਾ ਜ਼ਿਆਦਾ ਡਿਵਰਟ ਕੀਤਾ ਹੋਇਆ, ਚੰਡੀਗੜ੍ਹ ਦਾ ਵੀ ਤਾਂ ਹੀ ਰੌਲਾ ਪਵਾਇਆ ਨਾ ਉਹਨਾਂ ਨੇ ਵੀ ਇਹ ਜਿਹੜੇ ਦਿੱਲੀ ਤੱਕ ਪਹੁੰਚਣ ਤੋਂ ਪਹਿਲਾਂ ਆਪਾਂ ਹਰਿਆਣੇ ਨਾਲ ਹੀ ਉਲਝੀ ਜਾਵਾਂਗੇ। ਬਈ
ਕਿ ਮਤਲਬ ਤੁਹਾਡੀਆਂ ਜਿਹੜੀਆਂ ਤੋਪਾਂ ਦੇ ਮੂੰਹ ਆ ਉਹ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਜਾ ਕੇ ਆਪਸ ਦੇ ਵਿੱਚ ਜਿਹੜਾ ਇੱਕ ਆਪਸ ਦੇ ਵਿੱਚ ਉਹਨਾਂ ਨੇ ਇੱਕ ਇਹੋ ਜਿਹੀ ਵਰਤਾਂਤ ਦੀ ਸਿਰਜਣਾ ਕੀਤੀ ਆ,
ਬਿਲਕੁਲ ਤਾਂ ਹੀ ਚੰਡੀਗੜ੍ਹ ਇੱਕ ਨੂੰ ਨਹੀਂ ਨਾ ਦਿੱਤਾ ਉਹਨਾਂ ਨੇ, ਤਾਂ ਹੀ ਚੰਡੀਗੜ੍ਹ ਦੋਨਾਂ ਨੂੰ ਕਿਹਾ ਡਿਸਪਿਊਟਡ ਰੱਖਿਆ ਹੋਇਆ ਵੀ ਆਪਸ 'ਚ ਲੜਨਗੇ,
ਡਿਸਪਿਊਟਡ ਰੱਖਿਆ ਕਿ ਜਿੱਦਾਂ ਆਪਾਂ ਕਹਿ ਦਿੰਨੇ ਕਿ ਗੋਰੇ ਆ ਰੀਜਨ ਆ ਜਿਹੜਾ ਉਹ ਡਿਸਪਿਊਟਡ ਛੱਡ ਗਏ, ਹਾਂ ਕਿ ਇਹ ਆਪਸ 'ਚ ਲੜਨਗੇ ਤੇ ਆਖਰਕਾਰ ਸਰਪੰਚ ਕੋਲੇ ਕਿਸੇ ਨਾ ਕਿਸੇ ਨੂੰ ਤਾਂ ਮੰਨਣਗੇ ਨਾ।
ਡਿਸਪਿਊਟਡ ਜਾਣ ਕੇ ਛੱਡਿਆ ਹੋਇਆ ਵੀ ਇਹ। ਹਾਂ, ਜਦੋਂ ਆਪਸ 'ਚ ਲੜਨਗੇ ਤੇ ਜਾਣਗੇ ਵੀ ਤਾਂ ਕੇਂਦਰ ਕੋਲ ਨਾ।
ਹੂੰ ਹੂੰ
ਹੁਣ ਜਦੋਂ ਪਾਣੀਆਂ ਦਾ ਮਸਲਾ ਹੁੰਦਾ, ਹਰਿਆਣਾ ਤੇ ਪੰਜਾਬ ਲੜਦੇ ਤਾਂ ਜਾਂਦੇ ਵੀ ਕੇਂਦਰ, ਫਿਰ ਉਹ ਦੱਸਦਾ ਵੀ ਕਿੰਨੀ ਕੀ ਹਿਸਾਬ ਨਾਲ ਤੁਹਾਨੂੰ ਮੈਂ ਕਿਵੇਂ ਰੱਖਣਾ ਕਿਵੇਂ ਨਹੀਂ ਰੱਖਣਾ, ਤੇ ਮਤਲਬ ਤੁਸੀਂ ਇਹ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਰਹੇ ਹੋ ਨਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਪਰ ਆਪਾਂ ਜਦੋਂ ਦੇਖਦੇ ਹਾਂ ਕਿ ਜਿੱਦਾਂ ਹੁਣ ਇਹ PU ਦਾ ਮਸਲਾ ਆਇਆ, ਆਮ ਲੋਕਾਂ ਨੇ ਉਹ ਲੜਾਈ ਲੜੀ, ਤੁਸੀਂ ਇਹ ਗੱਲ ਕਹੀ ਕਿ ਹਾਂ ਜਿਹੜੇ ਮਤਲਬ ਪਾਵਰ ਤੇ ਆਈਡੀਓਲੋਜੀ ਦਾ ਜਿਹੜਾ ਰੌਲਾ ਆ, ਦਰਅਸਲ ਲਗਾਤਾਰ ਜਿਹੜੀ ਤੁਹਾਡੇ ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਆਈਡੀਓਲੋਜੀ ਆ ਉਹ ਇੰਪੋਜ਼ ਕੀਤੀ ਜਾ ਰਹੀ ਹੈ, ਥੋਪੀ ਜਾ ਰਹੀ ਹੈ ਕੁਝ ਲੋਕਾਂ ਦੇ ਉੱਤੇ ਜਿਹੜੀ ਉਹਨੂੰ ਰੈਜ਼ਿਸਟੈਂਸ ਦਿਖਾਉਂਦੇ ਨੇ, ਤੇ ਦੂਜੀ ਸਾਈਡ ਜਿੱਦਾਂ ਜਿੱਦਾਂ ਜਿਹੜਾ ਸੈਂਟਰ ਆ ਉਹ ਪਾਵਰਫੁਲ ਹੋ ਰਿਹਾ ਤੇ ਉਹ ਹੌਲੀ ਹੌਲੀ ਜਿਹੜੇ ਆਪਣੇ ਲਗਾਤਾਰ ਪੈਰ ਪਸਾਰ ਰਿਹਾ। ਮੈਂ ਇਹ ਗੱਲ ਪੁੱਛਣਾ ਚਾਹੁੰਦਾ ਕਿ ਇਹ ਸੱਚੀ ਮੁੱਚੀ ਚਿੰਤਾ ਕਰਨ ਵਾਲੀਆਂ ਗੱਲਾਂ ਨੇ?
ਹਾਂਜੀ ਬਿਲਕੁਲ ਜਗਮੀਤ ਵੀਰ, ਇਹ ਵਾਕਈ ਚਿੰਤਾ ਕਰਨ ਵਾਲੀਆਂ ਗੱਲਾਂ ਹੈਗੀਆਂ। ਹੁਣ ਤੁਸੀਂ ਸਿੰਗਰਾਂ ਤੋਂ ਲੈ ਕੇ ਪਲੱਸ ਹਿੰਦੀ ਭਾਸ਼ਾ ਨੂੰ ਵਿੱਚ ਹੀ ਰੱਖ ਲੈਂਦੇ ਆਪਾਂ। ਭਾਸ਼ਾ ਸਿੱਖਣੀ ਕੋਈ ਮਾੜੀ ਗੱਲ ਨਹੀਂ ਹੈਗੀ, ਹਿੰਦੀ ਹੋਵੇ, ਇੰਗਲਿਸ਼ ਹੋਵੇ, ਪੰਜਾਬੀ ਹੋਵੇ, ਪਰ ਕਿਸੇ 'ਤੇ ਇੰਪੋਜ਼ ਕਰਨੀ, ਕਿਸੇ 'ਤੇ ਥੋਪਣੀ ਲਿਜਾ ਕੇ ਉਹਦਾ ਜਿਵੇਂ ਹੁਣ ਗੁਰਦਾਸ ਮਾਨ ਵੀ ਸੀ ਇਨਵੋਲਵ ਹੋ ਗਿਆ ਸੀ ਉਹਦੇ ਵਿੱਚ, ਉਹ ਵੀ ਮਾਸੀ ਕਹਿਣ ਲੱਗ ਗਿਆ ਸੀ ਨਾ।
ਹੂੰ ਹੂੰ
ਏਜੰਸੀਆਂ ਮਤਲਬ ਇੱਦਾਂ ਆਪਦਾ ਤਰੀਕੇ ਨਾਲ ਕੰਮ ਕਰਾਉਂਦੀਆਂ, ਜਿਵੇਂ ਕਿਸਾਨੀ ਅੰਦੋਲਨ ਸੀਗਾ, ਉੱਥੋਂ ਪਹਿਲਾਂ ਉੱਥੇ ਮੰਨ ਲਈ ਗੱਲ ਉਹਨਾਂ ਦੀ, ਹਾਂ ਵੀ ਵਾਪਸ ਹੀ ਲੈਣੇ ਬਿੱਲ। ਜਦੋਂ ਵਾਪਸ ਆਏ ਤਾਂ ਏਜੰਸੀਆਂ ਨੇ ਵਿੱਚ ਦੀ ਪੈ ਕੇ ਜਿਵੇਂ ਉਗਰਾਹਾਂ ਜਥੇਬੰਦੀ ਨੂੰ ਨਾਲ ਹੀ ਨਹੀਂ ਤੁਰਨ ਦਿੱਤਾ, ਤੁਰਿਆ ਨਹੀਂ ਜਾਂ ਉਹ ਆਪ ਨਹੀਂ ਤੁਰੇ। ਆਪਣਾ ਰਾਜੇਵਾਲ ਦੀ ਜਥੇਬੰਦੀ ਨਾਲ ਨਹੀਂ ਤੁਰੀ ਪੰਧੇਰ ਤੇ ਡੱਲੇਵਾਲ ਸਾਹਿਬ ਦੇ ਨਾਲ, ਜਦੋਂ ਹੁਣ ਤੁਰੇ ਸੀਗੇ ਦੁਬਾਰਾ ਤੇ ਉੱਥੇ ਉਹ ਕਾਮਯਾਬ ਹੋ ਗਏ। ਇਸੇ ਤਰ੍ਹਾਂ ਏਜੰਸੀਆਂ ਦਾ ਜਿਹੜਾ ਕੰਮ ਆ, ਜਿਹੜਾ ਥੋਪਣੀਆਂ ਚੀਜ਼ਾਂ ਪੰਜਾਬ, ਖਾਸ ਕਰਕੇ ਪੰਜਾਬ ਤੇ, ਪੰਜਾਬ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਨਾ ਜ਼ਿਆਦਾ, ਉਹਦੇ ਇੱਕ ਬਹੁਤ ਇੱਕ ਮੇਰੀ ਜਿਹੜੀ ਮੇਰਾ ਮੰਨਣਾ ਹੈਗਾ ਨਾ, ਇਹ ਮੇਰਾ ਐਨਾਲਿਸਿਸ ਹੈਗਾ।
ਤੁਹਾਡਾ ਐਨਾਲਿਸਿਸ।
ਤੇ ਮੈਨੂੰ ਐਂ ਲੱਗਦਾ ਵੀ ਜੇ ਪੰਜਾਬ ਪ੍ਰਫੁੱਲਿਤ ਹੁੰਦਾ, ਉੱਥੋਂ ਸਾਰੇ ਨੈਕਸਸ ਟੁੱਟਦੇ ਆ ਤਾਂ ਲੋਕ ਖੁਸ਼ਹਾਲ ਹੁੰਦੇ ਆ, ਤਾਂ ਪੰਜਾਬੀ ਦੁਬਾਰਾ ਆਪਦੇ ਰਾਜ ਭਾਗ ਦੀ ਗੱਲ ਕੇਂਦਰ ਨਾਲ ਟੇਬਲ ਟਾਕ 'ਤੇ ਬੈਠ ਕੇ ਜ਼ਰੂਰ ਕਰਨਗੇ, ਕਿਉਂਕਿ ਜੇ ਉਹ ਸੁਰਤ 'ਚ ਆਉਂਦੇ ਆ ਤਾਂ ਉਹ ਜ਼ਰੂਰ ਇਹ ਗੱਲ ਪੁੱਛਣਗੇ, ਭਾਈ ਜਿਹੜੇ ਤੁਸੀਂ ਵਾਅਦੇ ਸਾਡੇ ਨਾਲ ਕੀਤੇ ਸੀ ਉਹ ਪੂਰੇ ਕਰੋ। ਗੱਲ ਮੈਂ ਇਸ ਛੋਟੀ ਜਿਹੀ ਗੱਲ ਨੂੰ ਇੱਥੋਂ ਤੱਕ ਲੈ ਕੇ ਜਾਣਾ ਚਾਹੁੰਦਾ, ਤਾਂ ਕੇਂਦਰ ਚੰਗੀ ਜਿਹੜੇ ਬੰਦੇ ਨੇ ਰੂਲ ਐਂਡ ਡਿਵਾਈਡ ਕਰਕੇ ਸਾਡੇ 'ਤੇ ਰਾਜ ਕਰਨਾ ਨਾ, ਉਹ ਕਈ ਗੁਣਾ ਵੱਧ ਸਾਡੇ ਨਾਲੋਂ ਸੋਚਦੇ ਆ।
ਹੂੰ
ਤਾਂ ਉਹ ਜਿਹੜੀਆਂ ਇਹ ਚੀਜ਼ਾਂ ਛੋਟੀਆਂ ਛੋਟੀਆਂ ਲੜਾਈਆਂ ਜਾਂਦਾ, ਅਤੇ ਇਹਦੇ 'ਚ ਇੱਕ ਚੀਜ਼ ਆ ਜਾਂਦੀ ਵੀ ਸਾਡੇ ਕਹਿੰਦੇ ਯਾਰ ਕਿਉਂ ਲੜਨਾ, ਕਈ ਵਾਰ ਸਵਾਲ ਆ ਜਾਂਦਾ ਨਾ ਸਾਡੇ ਮਨ 'ਚ ਵੀ ਕਿਉਂ ਲੜੀਏ ਯਾਰ, ਕਿਤੇ ਕਿਹੜਾ ਕਿੱਥੇ ਧਰਨਾ ਦੇਣਾ ਪੈਂਦਾ, ਕਿਤੇ ਕਿੱਥੇ ਧਰਨਾ ਦੇਣਾ ਪੈਂਦਾ, ਅਤੇ ਫਿਰ ਲੀਡਰ ਵੀ ਵਿਕ ਜਾਂਦੇ ਜ਼ਿਆਦਾਤਰ, ਕਿਉਂ ਹੈ ਨਾ, ਪਰ ਲੜਦੇ ਰਹਿਣਾ ਚਾਹੀਦਾ।
ਹੂੰ ਹੂੰ ਬਿਲਕੁਲ, ਕਿ ਕੋਈ ਆਖਿਰਕਾਰ ਕੋਈ ਮਤਲਬ ਸੋਲੂਸ਼ਨ, ਕੋਈ ਹੱਲ ਲੋਕਾਂ ਨੂੰ ਨਜ਼ਰ ਨਹੀਂ ਆਉਂਦਾ ਕਿ ਅੱਜ PU ਦੀ ਲੜਾਈ ਨੂੰ ਤੁਸੀਂ ਹੁਣ ਦੀ ਲੜਾਈ ਦੱਸਿਆ, ਪਹਿਲਾਂ ਕਿਸਾਨੀ ਮੋਰਚਾ ਦੱਸਦੇ ਸੀ, ਫਿਰ ਕੋਈ ਨਾ ਕੋਈ ਪੋਲੀਟੀਕਲ ਲੀਡਰ ਜੰਪ ਇਨ ਕਰ ਜਾਂਦਾ, ਉਹ ਕਹਿੰਦਾ ਕਿ ਹਾਂ ਕਿ ਮੈਂ ਤੁਹਾਨੂੰ ਡਾਇਰੈਕਸ਼ਨ ਦਿੰਦਾ ਆ ਕਿ ਇਹ ਇਸ ਰਾਹ ਦੇ ਉੱਤੇ ਚੱਲੋ, ਨਹੀਂ ਤਾਂ ਤੁਹਾਡੀ ਹੋਂਦ ਖਤਮ ਹੋ ਜਾਣੀ ਆ।
ਹਾਂਜੀ
ਤੇ ਮਤਲਬ ਇਦਾਂ ਆ ਕਿ ਜਿੱਦਾਂ ਲੋਕਾਂ ਨੂੰ ਥਕਾਇਆ ਜਾ ਰਿਹਾ, ਕਦੇ ਕੋਈ ਮੁਹਿੰਮ, ਭਾਵੇਂ ਕਿ ਇਹ ਗੱਲ ਤਾਂ ਲੋਕ ਕਹਿੰਦੇ ਹੁੰਦੇ ਸੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਪਰ ਅੱਜ ਦੇ ਇਸ ਮਾਡਰਨ ਵਰਲਡ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜੇ ਵਾਰੀ-ਵਾਰੀ ਇਹ ਚੀਜ਼ਾਂ ਚੱਲੀਆਂ ਜਾਣਗੀਆਂ, ਕਿਤੇ ਇਹ ਨਾ ਹੋਵੇ ਕਿ ਜਿੱਦਾਂ ਸ਼ੇਰ ਆ ਗਿਆ ਸ਼ੇਰ ਆ ਗਿਆ, ਤੇ ਜਦੋਂ ਅਸਲੀ ਮਸਲਾ ਬਣੇ, ਜਦੋਂ ਸੱਚੀਓ ਚ ਸ਼ੇਰ ਆਵੇ, ਜਾਂ ਤੁਸੀਂ ਕਹਿ ਰਹੇ ਹੋ ਹੁਣ ਵੀ ਆ ਗਿਆ ਤੇ ਪਰ ਇਹ ਨਾ ਹੋਵੇ ਕੋਈ ਵੱਡੀ ਮੁਸੀਬਤ ਆਵੇ ਤੇ ਉਦੋਂ ਲੋਕੀ ਬਿਲਕੁਲ ਅਵੇਸਲੇ ਹੋਣ।
ਹਾਂਜੀ ਇੱਕ ਗੱਲ ਬਹੁਤ ਵਧੀਆ, ਚੱਲ ਤੁਸੀਂ ਪੁੱਛੇ ਕੁਐਸਚਨ ਤੁਹਾਡੇ ਸਾਰੇ, ਉਹਦੇ 'ਚ ਨਾ ਇੱਕ ਗੱਲ ਹੋਰ ਵੀ ਤੁਹਾਡੇ ਨਾਲ ਐਡ ਕਰ ਦਿੰਦਾ ਮੈਂ।
ਹੂੰ
ਓਏ ਮੁੰਡੇ ਮਰਵਾਓਗੇ ਤੁਸੀਂ, ਇਹ ਬਹੁਤ ਪ੍ਰਚਲਿਤ ਹੁੰਦੀ ਨਾ ਗੱਲ, ਤੁਹਾਡੇ ਸਵਾਲ ਦੇ ਵਿੱਚ ਇਹ ਵੀ ਸਵਾਲ ਜੁੜ ਜਾਂਦਾ ਨਾ ਆਟੋਮੈਟਿਕਲੀ, ਹੈ ਨਾ।
ਹੂੰ ਬਿਲਕੁਲ। ਹੂੰ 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 ਹੂੰ
ਅਸਲ 'ਚ ਜਦੋਂ ਤੁਸੀਂ ਨਿਰੋਲ ਨੰਗੇ ਚਿੱਟੇ ਹੋ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰੋਗੇ ਨਾ, ਭਾਵੇਂ ਤੁਸੀਂ ਕਿਸੇ ਪਾਰਟੀ ਨਾਲ ਜੁੜੇ, ਭਾਵੇਂ ਤੁਸੀਂ ਕੋਈ ਪੱਤਰਕਾਰ ਹੋ, ਭਾਵੇਂ ਤੁਸੀਂ ਕੋਈ ਲੋਕ ਭਲਾਈ ਦੇ ਕੰਮ ਕਰਦੇ ਹੋ, ਸਮਾਜ ਸੇਵੀ ਹੋ, ਭਾਵੇਂ ਤੁਸੀਂ ਕੋਈ NGO 'ਚ ਕਿਉਂ ਨਹੀਂ ਚਲਾਉਂਦੇ, ਤੁਹਾਡੇ 'ਤੇ ਬੜੀ ਵੱਡੀ ਗਾਜ ਡਿੱਗ ਸਕਦੀ ਹੈ।
ਹੂੰ ਹੂੰ ਹੂੰ
ਤੁਹਾਨੂੰ ਖਤਰਾ ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ, ਕਿਉਂਕਿ ਤੁਸੀਂ ਨੰਗੇ ਧੜ ਕਿਹਦੇ ਨਾਲ ਲੜ ਰਹੇ ਹੋ? ਸੈਂਟਰ ਨੂੰ ਕਹਿ ਰਹੇ ਹੋ ਪੰਜਾਬ ਦੇ ਹੱਕ ਦਿਓ, ਤੇ ਜਿਹੜੇ ਉਹ ਦੇਣਾ ਨਹੀਂ ਚਾਹੁੰਦੀ, ਜਿਹੜੇ ਉਹ ਦੇਣਾ ਨਹੀਂ ਚਾਹੁੰਦੀ।
ਹੂੰ
ਰੌਲਾ ਤਾਂ ਇੱਥੇ ਹੀ ਆ ਪੈਂਦਾ ਨਾ, ਰੌਲਾ ਤਾਂ ਪਾਵਰ ਦਾ, ਪਾਵਰ ਤੁਹਾਨੂੰ ਦੇਣਾ ਨਹੀਂ ਚਾਹੁੰਦੀ, ਤੇ ਤੁਸੀਂ ਆਨੇ ਬਹਾਨੇ ਜਾਂ ਜਾਣੇ ਜਾਂ ਅਣਜਾਣੇ 'ਚ ਪਾਵਰ ਮੰਗਦੇ ਹੋ, ਤੇ ਪਾਵਰ, ਰੌਲਾ ਪਾਵਰ ਦਾ ਸਾਰਾ, ਲੜਾਈ ਸਾਰੀ ਪਾਵਰ ਦੀ ਹੈ, ਆਈਡੀਓਲੋਜੀ ਦੀ ਹੈ।
ਹੂੰ ਹੂੰ ਪਾਵਰ ਤੇ ਆਈਡੀਓਲੋਜੀ ਦੀ।
ਤੇ ਜੇ ਤੁਹਾਡੇ ਕੋਲ ਪਾਵਰ ਹੋ ਗਈ, ਤੁਸੀਂ ਆਪਦੀ ਆਈਡੀਓਲੋਜੀ ਤੁਸੀਂ ਲਾਗੂ ਕਰੋਗੇ ਨਾ, ਫਿਰ ਤੁਸੀਂ ਆਪਦੇ ਗੁਰੂ ਦੇ ਫਲਸਫੇ ਨਾਲ ਚੱਲਣ ਦੀ ਕੋਸ਼ਿਸ਼ ਕਰੋਗੇ।
ਹੂੰ ਹੂੰ ਪਰ ਬਹੁਤ ਸਾਰੇ ਲੋਕ ਤਾਂ ਇਹ ਗੱਲ ਕਹਿੰਦੇ ਆ ਨਾ ਕਿ ਮਤਲਬ ਕਿ ਰੌਲਾ ਕੀ ਆ, ਖਾਸ ਕਰਕੇ ਜਿਹੜੇ ਜਿਹੜੇ ਹੌਲੀ ਹੌਲੀ ਜਿੱਦਾਂ ਜਿੱਦਾਂ ਬੀਜੇਪੀ ਦੇ ਵਿੱਚ ਪੰਜਾਬ ਦੇ ਪੈਰ ਪਸਰ ਰਹੇ ਨੇ, ਲੋਕਾਂ ਨੂੰ ਬਹੁਤ ਸਾਰੇ ਇਹ ਗੱਲ ਕਹਿੰਦੇ ਆ ਕਿ ਆਮ ਤੌਰ ਤੇ ਮੈਂ ਇਹ ਗੱਲ ਕਈ ਲੋਕਾਂ ਨੂੰ ਕਹਿੰਦੇ ਨੂੰ ਸੁਣਿਆ ਕਿ ਆਰਐਸਐਸ ਦੇ ਨਾਲ ਵੀ ਆਖਰਕਾਰ ਤੁਹਾਡੀ ਪ੍ਰੋਬਲਮ ਕੀ ਆ, ਕਿ ਉਹ ਕਹਿੰਦੇ ਕਿ ਜੀ ਆਰਐਸਐਸ ਤੁਹਾਡੇ ਵਾਸਤੇ ਸੇਫ ਆ, ਕਿ ਉਹ ਬਿਲਕੁਲ ਤੁਹਾਨੂੰ ਕੁਝ ਨਹੀਂ ਕਰਨਾ ਚਾਹੁੰਦੀ, ਇਹ ਸਿਰਫ ਤੁਸੀਂ ਕਨਸਪੀਰੇਸੀਜ਼ ਜਿੱਦਾਂ ਹੁੰਦੀਆਂ ਨਾ, ਸਾਜ਼ਿਸ਼ਮਈ ਕਹਾਣੀਆਂ ਬਣਾਈਆਂ ਹੋਈਆਂ ਨੇ ਜਿਹੜੀਆਂ ਸਟੋਰੀਜ਼ ਨੇ, ਤੁਸੀਂ ਉਹਨਾਂ ਦੁਆਰਾ ਤੁਹਾਨੂੰ ਭੜਕਾਇਆ ਜਾਂਦਾ ਆ ਤੇ ਤੁਸੀਂ ਜਿਹੜਾ ਆ ਦੁਸ਼ਮਣ ਦਾ ਫਾਇਦਾ ਕਰਦੇ ਆ ਉਹਨਾਂ ਦੀਆਂ ਗੱਲਾਂ 'ਚ ਆ ਕੇ ਤੇ ਜਿਹੜੀਆਂ ਦੇਸ਼ ਦੇ ਵਾਸਤੇ ਖਤਰਾ ਪੈਦਾ ਕਰਦੇ ਆ, ਕਿ ਤੁਹਾਨੂੰ ਆਰਐਸਐਸ ਤੋਂ ਕੋਈ ਖਤਰਾ ਨਹੀਂ, you be part of it, ਕਿ ਤੁਸੀਂ ਵੀ ਖੁਸ਼ੀ ਵਸੋਗੇ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਵੀਰ ਜੀ, ਆਰਐਸਐਸ ਤੋਂ ਖਤਰਾ ਐਦਾਂ ਨਹੀਂ ਹੁੰਦਾ ਜਿੱਦਾਂ ਹੁਣ ਆਰਐਸਐਸ ਸਾਹਮਣੇ ਆ ਕੇ ਤਾਂ ਕਦੇ ਲੜੂਗੀ ਨਹੀਂ ਨਾ, ਉਹਨਾਂ ਨੇ ਕਦੇ ਆਜ਼ਾਦੀ ਦੀ ਲੜਾਈ ਆਪ ਲੜੀ ਹੈ ਨਾ, ਸਬੂਤ ਪਏ ਹੈਗੇ ਹਨਾ। ਤੇ ਇਹ ਨਹੀਂ ਹੈਗਾ ਵੀ ਆਰਐਸਐਸ ਜਦੋਂ ਗੌਰਮੈਂਟ ਜਦੋਂ ਆਪ ਖੁਦ ਰੂਲ ਐਂਡ ਰੈਗੂਲੇਸ਼ਨ ਫੋਲੋ ਨਹੀਂ ਕਰਦੀ ਤੇ ਉਹ ਤੋਂ ਓਵਰ ਜਾ ਕੇ ਪੰਜਾਬ ਤੇ ਕੋਈ ਚੀਜ਼ਾਂ ਥੋਪਦੀ, ਜਿੱਦਾਂ ਹਿੰਦੀ ਥੋਪਣ ਲੱਗੇ ਸੀਗੇ, ਥੋਪੀ ਹੋਈ ਆਲਰੇਡੀ, ਵੈਸੇ ਉਹ ਗੱਲੀਂ ਬਾਤੀਂ ਨਹੀਂ ਹੈਗੀ, ਗੱਲੀਂ ਬਾਤੀਂ ਨਹੀਂ ਹੈਗੀ, ਪੰਜਾਬ ਤੇ ਤਾਂ ਆਲਰੇਡੀ ਥੋਪੀ ਹੈਗੀ ਹਿੰਦੀ ਹੈ ਨਾ, ਕਿਉਂਕਿ ਸਿਲੇਬਸਾਂ ਦੇ ਵਿੱਚ ਵੀ ਬਹੁਤ ਹੁਣ ਜਿੰਨੀਆਂ ਜਿੰਨੀਆਂ ਵੀ ਸਟੱਡੀ ਆ, ਆਰਐਸਐਸ ਦਾ ਕੀ ਪ੍ਰੋਬਲਮ ਆ ਆਰਐਸਐਸ ਦੀ ਪੰਜਾਬ ਦੇ ਨਾਲ?
ਹੂੰ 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 ਹੂੰ
ਆਰਐਸਐਸ ਨੂੰ ਪ੍ਰੋਬਲਮ ਹੈ ਉਹ ਮਨੂ ਸਮ੍ਰਿਤੀ ਦੇ ਰਾਹੀਂ ਰਾਜ ਕਰਨਾ ਚਾਹੁੰਦੇ ਆ, ਚਾਹੇ ਉਹ ਕਾਂਗਰਸ ਸੌਫਟ ਤਰੀਕੇ ਨਾਲ ਉਹਨਾਂ ਦੇ ਜਿਹੜੇ ਮਿਸ਼ਨ ਲਾਗੂ ਕਰਦੀ ਆ ਤੇ ਬੀਜੇਪੀ ਹਿੱਕ ਠੋਕ ਕੇ ਕਰਦੀ, ਤੇ ਉਹ ਮਨੂ ਸਮ੍ਰਿਤੀ ਦੇ ਨਾਲ ਕਰਨਾ ਚਾਹੁੰਦੇ, ਅਸੀਂ ਗੁਰੂ ਦੇ ਫਲਸਫੇ ਦੇ ਨਾਲ ਚੱਲਣਾ ਚਾਹੁੰਦਾ, ਪੰਜਾਬ ਸਰਬੱਤ ਦੇ ਭਲੇ ਦੇ ਨਾਲ ਚੱਲਣਾ ਚਾਹੁੰਦਾ।
ਹੂੰ ਹੂੰ
ਤਾਂ ਉੱਥੇ ਲੜਾਈ ਇੱਕ ਆਈਡੀਓਲੋਜੀ ਦੀ ਸਿੱਧੀ ਸਾਹਮਣੇ ਆ ਜਾਂਦੀ, ਕਲੈਸ਼ਿਸ ਆ ਜਾਂਦੀ, ਉੱਥੇ ਸਿੱਧਾ ਉੱਥੇ ਅੜਨਾ ਪੈਂਦਾ।
ਕਲੈਸ਼ਸ। ਹੂੰ ਹੂੰ
ਤੇ ਹੁਣ ਯੂਨੀਵਰਸਿਟੀ ਦਾ ਵੀ ਕੀ ਰੌਲਾ ਹੈਗਾ? ਯੂਨੀਵਰਸਿਟੀ ਦਾ ਵੀ ਤਾਂ ਇਹੀ ਰੌਲਾ, ਯੂਨੀਵਰਸਿਟੀ ਦੇ ਵਿੱਚ ਵੀ ਤਾਂ ਉਹ ਆਪਦੇ ਸਿਲੇਬਸ ਐਡ ਕਰਨਾ ਚਾਹੁੰਦੇ ਨਾ ਇਸ ਤੋਂ ਬਾਅਦ, ਜਾਂ ਫਿਰ ਉਹਨਾਂ ਨੇ ਕੀ ਕਰਨਾ ਇਸ ਤੋਂ ਬਾਅਦ, ਜੇ ਆਪਦੇ ਕੇਂਦਰੀਕਰਨ ਹੋ ਗਿਆ ਉਸ ਤੋਂ ਬਾਅਦ ਕਹਿਣਗੇ ਯੂਨੀਵਰਸਿਟੀ ਕੰਗਾਲ ਹੋ ਗਈ ਤੇ 550 ਕਿੱਲਾ ਯੂਨੀਵਰਸਿਟੀ ਦਾ, ਤੇ ਉਸ ਤੋਂ ਬਾਅਦ ਚੱਕ ਕੇ ਕਿਸੇ ਅਡਾਨੀ ਅੰਬਾਨੀ ਨੂੰ ਦਿੱਤੀ ਜਾਊਗੀ।
ਹੂੰ
ਮਤਲਬ ਲਗਾਤਾਰ ਤੁਸੀਂ ਇੱਕ ਗੱਲ ਹੋਰ, RSS ਨਾਲ ਕੋਈ ਬਹੁਤੀ ਲੜਾਈ ਉੱਦਾਂ ਨਹੀਂ ਹੈਗੀ। ਤੁਹਾਨੂੰ ਇੱਕ ਚੀਜ਼ ਇਹ ਸਮਝਣੀ ਪਊਗੀ ਵੀ 70 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਪੰਜਾਬ ਨੇ ਹਰ ਆਪਦਾ ਸੂਬਾ ਵੀ ਲੜ ਕੇ ਲਿਆ
ਹੂੰ ਹੂੰ
ਤੇ ਆਪਦੇ ਹਜੇ ਵੀ ਜਿਹੜੇ ਪੰਜਾਬੀ ਬੋਲਦੇ ਇਲਾਕੇ ਆਨੰਦਪੁਰ ਮਤੇ ਦੇ ਵਿੱਚ ਪਏ ਹੈਗੇ, ਉਹ ਕਿਹੜਾ ਵਾਪਸ ਮਿਲ ਗਏ ਹਜੇ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ BSF ਦਾ ਅੰਦਰ ਆ ਜਾਣਾ, ਹੁਣ ਜਾਂ 50-50 ਕਿਲੋਮੀਟਰ ਅੰਦਰ ਆ ਕੇ ਖੜੇ ਹੋਏ ਨੇ, ਨੈਕਸਸ ਕਿਹੜਾ ਟੁੱਟ ਹੀ ਨਹੀਂ ਰਿਹਾ ਕੋਈ।
ਹੂੰ ਜਿਹੜਾ BSF ਦਾ ਅੰਦਰ ਆਉਣਾ ਨਾ, ਕਿ I believe ਕਿ ਵੈਸੇ ਮੈਨੂੰ ਇਹ ਚੀਜ਼ ਲੱਗਦੀ ਕਿ ਥੋੜਾ ਡਿਸਰਿਸਪੈਕਟ ਆ ਕਿਸੇ ਵੀ ਸਟੇਟ ਦੀ ਜਿਹੜੇ ਆਨਰ ਵਾਸਤੇ, ਹਨਾ।
ਬਿਲਕੁਲ ਪ੍ਰਭੂ ਸੱਤਾ ਨੂੰ ਉਹ ਚੈਲੰਜ ਕਰਨ ਦੇ।
ਪਰ ਉਹਦੇ ਵਿੱਚ ਹਾਂ ਕਿ ਮਤਲਬ ਜਿਹੜੀ ਤੁਸੀਂ ਉਹਦੇ ਕੋਲੇ ਤਾਂ ਜਿਹੜੀ ਫਰੀਡਮ ਆ ਉਹ ਰਹਿ ਨਹੀਂ ਜਾਂਦੀ ਨਾ ਕਿ ਸੂਬਿਆਂ ਦੇ ਕੋਲੇ ਲਗਾਤਾਰ ਕਿ ਉਹਦੀਆਂ ਡੋਰਾਂ ਹੋਰ ਖਿੱਚੀ ਜਾਂਦੇ ਆ।
ਹਾਂਜੀ ਹਾਂਜੀ,
ਪਰ ਪਲੱਸ ਇਹ ਆ ਕਿ ਚਲੋ ਤੁਸੀਂ ਲੈ ਲਿਆ 50 ਕਿਲੋਮੀਟਰ ਦਾ ਏਰੀਆ, ਤੁਹਾਡੀ ਉੱਥੋਂ ਤੱਕ ਰੇਂਜ ਵੱਧ ਜਾਂਦੀ ਆ, ਪਰ ਉਸ ਤੋਂ ਬਾਅਦ ਕੀ ਉਸ ਤੋਂ ਬਾਅਦ ਕੋਈ ਆਊਟਕਮ, ਕੋਈ ਰਿਜ਼ਲਟਸ ਕੀ ਆਏ ਕਿ ਉੱਥੇ ਡਰੱਗ ਐਪੀਡੈਮਿਕ ਜਿਹੜਾ ਸਮਾਪਤ ਹੋ ਗਿਆ? ਨਹੀਂ, ਮੈਨੂੰ ਲੱਗਦਾ ਸਗੋਂ ਸਭ ਤੋਂ ਵੱਧ ਜਿਹੜੀ ਬਾਰਡਰ ਰੇਂਜ ਆ ਉਹਦੇ ਵਿੱਚ ਸਭ ਤੋਂ ਵੱਧ ਮੌਤਾਂ ਹੁੰਦੀਆਂ ਨੇ।
ਨਹੀਂ ਨਹੀਂ, ਹੁਣ ਤੁਸੀਂ ਆਪਾਂ ਕਈ ਵਾਰ ਨਾ ਗੱਲ ਕਰਦੇ ਕਰਦੇ ਨਾ ਜਗਮੀਤ ਵੀਰ ਜੀ, ਆਪਾਂ ਗੱਲ ਛੱਡ ਦਿੰਦੇ ਹਾਂ ਲੋਕਾਂ 'ਤੇ ਬਈ ਲੋਕਾਂ ਦੀ ਗਲਤੀ ਹੈ, ਲੋਕੀ ਲੜਦੇ ਨਹੀਂ, ਲੋਕੀ ਬੋਲਦੇ ਨਹੀਂ, ਜੇ ਧਰਨਿਆਂ 'ਤੇ ਜਾਂਦੇ ਫਿਰ ਆ ਸਾਡੇ ਇੱਕ ਥਿਊਰੀ ਇਹ ਚਲਾ ਦਿੰਦੇ ਅਸੀਂ, ਇਹ ਤਾਂ ਲੜਦੇ ਹੀ ਰਹਿੰਦੇ ਆ, ਧਰਨਿਆਂ 'ਤੇ ਜਾਂਦੇ ਰਹਿੰਦੇ ਆ।
ਹੂੰ
ਪੰਜਾਬ ਦੇ ਲੋਕ ਜੇ ਸਾਰੇ ਭਾਰਤ ਨੂੰ ਆਪਾਂ ਛੱਡ ਦਈਏ ਤਾਂ ਪੰਜਾਬ ਦੇ ਲੋਕ ਕਾਫੀ ਜਾਗਦੇ ਨੇ, ਕਾਫੀ ਉਹਨਾਂ ਦੀ ਪਕੜ ਹੈਗੀ ਹੈ ਜੀਓਪੋਲਿਟਿਕਸ ਦੇ ਵਿੱਚ ਵੀ। ਤਾਂ ਉਹ ਇਹ ਚੀਜ਼ ਨੂੰ ਆਉਂਦੇ ਹੋਏ ਸੰਕਟ ਨੂੰ ਸਮਝ ਰਹੇ ਆ ਇਸ ਵਕਤ ਵੀ ਸੰਕਟ ਉਹਨਾਂ 'ਤੇ ਕੀ ਆ ਰਿਹਾ।
ਹੂੰ
ਤਾਂ ਉਹ ਇਸ ਕਰਕੇ ਉਹ ਧਰਨਿਆਂ ਦੇ ਵਿੱਚ ਜਾਣਾ ਬਹੁਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਿਆ। ਜੇਕਰ ਅਸੀਂ
ਕਿ ਤੁਸੀਂ ਕਹਿ ਰਹੇ ਕਿ ਹੋਰ ਕੋਈ ਰਾਹ ਨਹੀਂ ਸਾਡੇ ਕੋਲੇ ਇਸ ਤੋਂ ਇਲਾਵਾ।
ਨਹੀਂ, ਜਿੰਨੀ ਕੁ ਸਾਡੇ ਕੋਲ ਬਚੀ ਖੁਚੀ ਡੈਮੋਕ੍ਰੇਸੀ ਹੈਗੀ ਆ, ਅਸੀਂ ਜਿਹੜੇ ਸਾਡੇ ਲੋਕ ਨੇ ਹਰਿਆਣੇ ਪੰਜਾਬ ਦੇ, ਉਹ ਡਿਸਿਪਲਿਨ 'ਚ ਰਹਿ ਕੇ ਧਰਨਿਆਂ 'ਤੇ ਜਾਂਦੇ ਨੇ, ਡਿਸਿਪਲਿਨ 'ਚ ਰਹਿ ਕੇ ਉਹ ਪ੍ਰੋਟੈਸਟ ਕਰਦੇ ਨੇ, ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਕੋਈ ਕਿਸੇ ਨੂੰ ਦੁਕਾਨਾਂ ਨਹੀਂ ਲੁੱਟਦਾ। ਦੁਨੀਆ ਦੇ ਵਿੱਚ ਜਿੰਨੇ ਵੀ ਪ੍ਰੋਟੈਸਟ ਹੋ ਰਹੇ ਆ, ਸਭ ਦੇ ਵਿੱਚ ਲੁੱਟਾਂ ਖੋਹਾਂ ਹੋਈਆਂ, ਤੇ ਪੰਜਾਬ ਦੇ ਜਿੰਨੇ ਵੀ ਪੰਜਾਬ ਦੇ ਵੱਸ 'ਚ ਆ ਕੇ ਜਿੰਨੇ ਪ੍ਰੋਟੈਸਟ ਹੋਏ, ਕਦੇ ਉਹਦੇ 'ਚ ਲੁੱਟ ਖੋਹ ਨਹੀਂ ਹੋਈ ਤੇ ਡਿਸਿਪਲਿਨ ਦੇ ਵਿੱਚ ਰਹਿ ਕੇ ਕਰਦੇ ਆ।
ਹੂੰ
ਈਵਨ ਦੋ ਕਿ ਜਿਹੜੇ ਆਹ PU ਦਾ ਧਰਨਾ ਲੱਗਾ ਸੀਗਾ, ਇੱਥੇ ਕਿੰਨੇ ਮੁੰਡੇ ਸਾਡੇ ਬੱਚੇ ਆਏ, ਬਜ਼ੁਰਗ ਆਏ ਸਾਡੇ, ਇਹਦੇ ਵਿੱਚ ਵੀ ਸਾਡੀ ਪੁਲਿਸ ਨੇ ਡਿਸਿਪਲਿਨ ਭੰਗ ਕੀਤਾ, ਪੁਲਿਸ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਪੁਲਿਸ ਨੇ ਗਲਤ ਕੰਮ ਕੀਤਾ ਹੋ ਸਕਦਾ, ਪਰ ਲੋਕਾਂ ਨੇ ਡਾਂਗਾਂ ਖਾਧੀਆਂ ਵੀ ਅੱਗੋਂ ਨਹੀਂ ਮਾਰੀਆਂ।
ਹੂੰ
ਤੇ ਵੀ ਇਹ
ਅੱਛਾ, ਚਲੋ ਇਹ ਤਾਂ ਮੰਨ ਲਿਆ ਕਿ ਹੁਣ ਮੰਨ ਲਓ ਕਿ ਤੁਸੀਂ ਇਹ ਗੱਲ ਹੁਣ ਤੱਕ ਜਿਹੜੇ ਤੁਸੀਂ ਕੀਤੇ, ਇੱਕ ਤਾਂ ਤੁਸੀਂ ਇਹ ਕੀਤਾ ਕਿ ਜਿਹੜੀ ਪਾਵਰ ਡਾਇਨਾਮਿਕਸ ਨੇ ਉਹ ਸ਼ਿਫਟ ਹੋ ਰਹੇ ਨੇ, ਹਨਾ, ਜਿਹੜੀ ਆਈਡੀਓਲੋਜੀ ਨੂੰ ਲੈ ਕੇ, ਤੇ ਉਹ ਆਈਡੀਓਲੋਜੀ ਤੋਂ ਲੋਕਾਂ ਨੂੰ ਖਤਰਾ ਆ, ਜਿਹਦੇ ਵਿਰੁੱਧ ਉੱਥੇ ਜਿਹੜੇ ਨੌਜਵਾਨ ਨੇ ਉਹ ਲੜਦੇ ਪਏ ਨੇ, ਪੰਜਾਬ ਦੇ ਵਿੱਚ ਆਪਣੇ ਹਿੱਤਾਂ ਦੀ ਰਾਖੀ ਕਰਦੇ ਪਏ ਨੇ।
ਬਿਲਕੁਲ ਹੋ ਰਿਹਾ। ਹਾਂਜੀ
ਫਿਰ ਉਸ ਤੋਂ ਬਾਅਦ ਜਿਹੜੀ ਤੁਸੀਂ ਦੂਜੀ ਗੱਲ ਕੀਤੀ, ਉਹ ਇਹ ਕੀਤੀ ਕਿ ਲੋਕਾਂ ਦੇ ਕੋਲੇ ਇਹੀ ਰਾਹ ਆ, ਤਾਂ ਕਰਕੇ ਲੋਕ ਲੜ ਰਹੇ ਨੇ। ਤੇ ਜਿਹੜੇ ਆਮ ਤੌਰ ਤੇ ਜਿਹੜੀ ਵਰਤਾਂਤ ਸਿਰਜਣਾ, ਉਹ ਇਹ ਗੱਲ ਕਿ ਦੋਨਾਂ ਪਾਸੇ ਗੱਲ ਲਾ ਦਿੰਦੀ ਆ, ਹਨਾ, ਜੇ ਤੁਸੀਂ ਲੜਦੇ ਤੁਹਾਨੂੰ ਤਾਂ ਵੀ ਮਾੜਾ, ਜੇ ਤੁਸੀਂ ਨਹੀਂ ਲੜਦੇ ਤੁਸੀਂ ਤਾਂ ਵੀ ਮਾੜੇ।
ਬਿਲਕੁਲ
ਮੈਂ ਜਿਹੜਾ ਇਹ ਗੱਲ ਕਰਨੀ ਚਾਹੁੰਦਾ, ਗੱਲ ਇਸ ਪਾਸੇ ਲੈ ਕੇ ਜਾਣਾ ਚਾਹੁੰਦਾ ਆ।
ਜਗਨ,
ਹੁਣ ਇਹ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ, ਠੀਕ ਆ।
ਹਾਂਜੀ,
ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਉੱਥੇ ਜਿਹੜੀਆਂ ਰਵਾਇਤੀ ਪਾਰਟੀਆਂ, ਖਾਸ ਕਰਕੇ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਵੀ ਇੱਕ ਜਿਹੜੀ ਚੌਥੀ ਅੰਮ੍ਰਿਤਪਾਲ ਸਿੰਘ ਦੀ, ਹਾਂਜੀ, ਵਾਰਸ ਪੰਜਾਬ ਦੇ, ਇਹਨਾਂ ਦੀ ਹਵਾ ਚੱਲ ਰਹੀ ਆ, ਲੋਕੀ ਲੜਨਗੇ।
ਵਾਰਸ ਜਥੇਬੰਦੀ,
ਖਾਸ ਕਰਕੇ ਇੱਕ ਪੰਜਾਬ ਦਾ ਪੱਤਰਕਾਰ ਆ ਕਿ ਉਹ ਆਪਣੇ ਆਪ ਨੂੰ ਬੜਾ ਫੈਕਚੁਅਲ ਪੱਤਰਕਾਰ ਹੋਣ ਦਾ ਦਾਅਵਾ ਕਰਦਾ, ਉਹਨੇ ਵੀ ਲਿਖਿਆ ਕਿ ਫੇਸਬੁੱਕ ਦੇ ਉੱਤੇ ਆ ਕੇ ਜਿਹੜੀਆਂ ਗੱਲਾਂ ਕਰਦੇ ਨੇ ਉਹ ਸਾਰੇ ਤੱਥ ਨਹੀਂ, ਤੇ ਐਵੇਂ ਨਾ ਪਿੱਛੇ ਲੱਗ ਜਾ ਕਰੋ ਕਿ ਕੌਣ ਜਿੱਤੂ ਕੌਣ ਹਾਰੂ।
ਬਿਲਕੁਲ।
ਹਾਲਾਂਕਿ ਉਹਨਾਂ ਦਾ ਚੈਨਲ ਵੀ ਇਹ ਚੀਜ਼ ਚਲਾਉਂਦਾ ਹੈ। ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਕਿ ਹੁਣ ਜਿੱਦਾਂ PU ਦੇ ਵਿੱਚ ਵੀ ਆ ਜਾਂ ਦੂਜੀਆਂ ਮੂਵਮੈਂਟਾਂ ਵੀ, ਇਹ ਜਿਹੜੀਆਂ ਤੁਸੀਂ ਗੱਲ ਕੀਤੀ ਆ ਕਿ ਕਿਸਾਨ ਲੜੇ ਨੇ, ਇਹਦੇ ਵਿੱਚੋਂ ਵੀ ਕੁਝ ਨਿਕਲ ਕੇ ਬਾਹਰ ਆਊ ਕਿ ਇਹ ਗੱਲ ਸੱਚ ਆ ਕਿ ਹਾਂ ਕਿ ਬਸ ਇਹ ਆਨਲਾਈਨ ਸੋਸ਼ਲ ਮੀਡੀਆ ਦੇ ਉੱਤੇ ਹੀ ਚੀਜ਼ਾਂ ਚੱਲਦੀਆਂ ਨੇ
ਨਹੀਂ, ਇਹਦੇ 'ਚ ਦੇਖੋ, ਜੇ ਤਾਂ ਤੁਸੀਂ ਆਪਦੇ ਆਪ ਨੂੰ ਨਹੀਂ ਥੱਲੇ ਚੁੱਕਣਾ ਨਾ, ਥੱਲੇ ਸੁੱਟਣਾ, ਫਿਰ ਤਾਂ ਕੁਛ ਨਹੀਂ ਨਿਕਲਦਾ। ਪਰ ਜੇਕਰ ਤੁਸੀਂ ਵਧੀਆ ਤੇ ਇੱਕ ਸੁਹਿਰਦ ਸੋਚ ਲੈ ਕੇ ਚੱਲਣੀ ਹੈ ਤੇ ਨਿਊਟਰਲ ਸੋਚ ਲੈ ਕੇ ਚੱਲਣੀ, ਕਿਸੇ ਪਾਰਟੀ ਨਾਲ ਜੁੜ ਕੇ ਪੱਤਰਕਾਰਤਾ ਨਹੀਂ ਕਰਨੀ ਜਾਂ ਕਿਸੇ ਲੌਬੀ ਦੇ ਨਾਲ ਜੁੜ ਕੇ ਕੋਈ ਗੱਲ ਨਹੀਂ ਸੋਚਣੀ, ਤੁਸੀਂ ਲੋਕਾਂ ਦੇ ਭਲੇ ਵਾਸਤੇ ਗੱਲ ਸੋਚਣੀ, ਤਾਂ ਇੱਥੋਂ ਇੱਕ ਚੰਗੀ ਲੀਡਰਸ਼ਿਪ ਨਿਕਲਦੀ ਨਜ਼ਰ ਆ ਰਹੀ ਹੈ।
PU ਦੇ ਵਿੱਚੋਂ?
PU ਦੇ ਵਿੱਚੋਂ ਚੰਗੀ ਲੀਡਰਸ਼ਿਪ ਨਿਕਲਦੀ ਨਜ਼ਰ ਆ ਰਹੀ ਹੈ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਬਾਂਹ ਫੜੂਗੀ। ਤੇ ਇਹ ਲੜਾਈ ਜਿਹੜੀ ਆ ਅੱਗੇ ਤੁਸੀਂ ਨੋਟ ਕਰ ਲਿਓ ਜਗਮੀਤ ਵੀਰ ਜੀ, ਤਿੱਖੀ ਹੋਊਗੀ। ਤਿੱਖੀ ਤਾਂ ਹੋਊਗੀ ਕਿਉਂਕਿ ਜਿਹੜੀ ਲੀਡਰਸ਼ਿਪ ਹੁਣ ਨਿਕਲਣੀ ਹੈ ਨਾ ਆਉਣ ਵਾਲੇ ਸਮੇਂ 'ਚ 4-5 ਸਾਲਾਂ ਬਾਅਦ, ਉਹ ਬਹੁਤ ਮੁੱਦਿਆਂ ਦੇ ਉੱਤੇ ਉਹਨਾਂ ਦੀ ਪਕੜ ਜਿਹੜੀ ਹੋਣੀ ਆ। ਤੇ ਜਿਵੇਂ ਹੁਣ ਸਾਡੇ 91 ਜਾਂ 92 MLA ਨੇ ਮੌਜੂਦਾ, ਕਿਸੇ ਦਾ ਬਿਆਨ ਨਹੀਂ ਆ। ਪਿਛਲੀਆਂ ਤਿੰਨ ਪਾਰਟੀਆਂ ਆਮ ਆਦਮੀ, ਕਾਂਗਰਸ, ਅਕਾਲੀ ਦਲ, ਕਿਉਂ ਨਹੀਂ ਬਿਆਨ ਆਇਆ? ਡੀਜੀ ਜਿਹੜਾ DGP Bhullar ਸਾਹਿਬ ਸੀਗੇ, ਜਿਹੜੇ ਚੱਕ ਫੜੇ CBI ਨੇ, ਕਰਪਸ਼ਨ ਦੇ ਕੇਸ ਵਿੱਚ ਫੜੇ ਗਏ ਬਿਨਾਂ ਸੁਖਪਾਲ ਖਹਿਰੇ ਤੋਂ, ਕਿਸੇ ਪਾਰਟੀ ਦੇ ਨੁਮਾਇੰਦੇ ਦਾ, ਸਾਡੇ MLA ਸਾਹਿਬਾਨ ਦਾ ਆਇਆ ਨਹੀਂ ਬਿਆਨ। ਕਿਉਂ ਨਹੀਂ ਆ ਰਿਹਾ? ਕਿਉਂਕਿ ਉਹਨਾਂ ਨੂੰ ਪਤਾ ਜੇ ਸਾਡੀ ਸਰਕਾਰ ਰਿਪੀਟ ਹੋ ਜੂਗੀ ਨਾ ਤਾਂ ਅਸੀਂ ਵੀ ਇਹ ਕੁਛ ਹੀ ਕਰਨਾ।
ਨਹੀਂ, ਜਾ ਤਾਂ ਰਹੇ ਆ ਨਾ, ਰਵਾਇਤੀ ਪਾਰਟੀਆਂ ਵੀ ਉੱਥੇ ਜਾ ਰਹੀਆਂ ਨੇ PU ਦੇ ਵਿੱਚ ਜਦੋਂ ਤੁਸੀਂ ਗੱਲ ਕਰਦੇ।
ਨਹੀਂ, ਉਹ ਹੁਣ ਜਦੋਂ ਲੋਕ ਜ਼ਿਆਦਾ ਇਕੱਠੇ ਹੋ ਜਾਂਦੇ ਨੇ, ਉਹ ਮਜਬੂਰੀ ਬਣ ਜਾਂਦੀ। ਨਹੀਂ ਤਾਂ ਸਰਕਾਰਾਂ ਨੇ, ਨਹੀਂ ਤਾਂ ਲੋਕਾਂ ਨੇ ਸਰਕਾਰਾਂ ਤੋਂ ਕਰਾਉਣਾ ਕਿ ਉਹਨਾਂ ਨੇ ਦਿਖਾਉਣਾ ਨਹੀਂ ਵੀ ਅਸੀਂ ਹੈਗੇ ਹਾਂ। ਹੁਣ ਜਦੋਂ ਪਾਣੀ ਛੱਡਿਆ ਗਿਆ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਵੀ ਇਹਨਾਂ ਨੇ ਜਾਣ ਕੇ ਛੱਡਿਆ ਹੈਗਾ ਪਾਣੀ, ਹਨਾ, ਤਾਂ ਉੱਥੇ ਸਰਕਾਰਾਂ ਦਾ ਰੋਲ ਹੀ ਖਤਮ ਹੋ ਗਿਆ ਸੀਗਾ। ਕੋਈ ਵੀ ਸਰਕਾਰ ਉੱਥੇ 15-20 ਦਿਨ ਸਰਕਾਰ ਨਜ਼ਰ ਨਹੀਂ ਆਈ।
ਲੋਕਾਂ ਨੇ ਆਪ ਮੁਹਾਰੇ ਕੀਤਾ।
ਲੋਕਾਂ ਨੇ ਆਪ ਮੁਹਾਰੇ ਆਪਦੇ ਆਪ ਨੂੰ ਬਚਾਇਆ।
ਅੱਛਾ, ਤੇ ਹੁਣ ਜਦੋਂ ਇਹ ਪਾਰਟੀਆਂ ਫਿਰ ਪਹੁੰਚ ਰਹੀਆਂ ਨੇ, ਤੁਹਾਨੂੰ ਲੱਗਦਾ ਕਿ ਸਿਰਫ ਖਾਨਾ ਪੂਰਤੀ ਕਰਦੇ ਨੇ ਤੇ ਹਰ ਵਾਰ ਦੀ ਤਰ੍ਹਾਂ ਸੱਪ ਲੰਘੇ ਤੋਂ ਬਾਅਦ ਲੀਹ ਕੁੱਟਦੇ ਨੇ?
ਹਾਂਜੀ, ਇਹ ਤਾਂ ਹੁਣ ਲੀਹ ਕੁੱਟਣੋਂ ਵੀ ਹਟ ਜਾਣ ਜੇ ਲੋਕੀ ਨਾ ਰੌਲਾ ਪਾਉਣ ਤੇ। ਇਹ ਤਾਂ ਲੀਹ ਵੀ ਨਾ ਕੁੱਟਣ, ਇਹ ਜ਼ਰੂਰੀ ਨਹੀਂ ਸਮਝਦੇ। ਤੁਸੀਂ ਜਿਹੜੇ ਪੁਰਾਣੇ ਸਾਡੇ ਸੈਨੇਟ ਦੇ ਵਿੱਚ ਬਹਿੰਦੇ ਰਹੇ ਨੇ, ਹਨਾ, PU ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਲੋਕ, ਤਾਂ ਉਹ ਦੱਸਦੇ ਆ ਵੀ ਇਹ ਤਾਂ ਤਿੰਨਾਂ ਪਾਰਟੀਆਂ ਦਾ ਹੀ, ਮੌਜੂਦਾ ਪਾਰਟੀ ਦਾ ਨਹੀਂ, ਤਿੰਨਾਂ ਪਾਰਟੀਆਂ ਦਾ ਕੋਈ MLA ਆ ਕੇ ਨਹੀਂ ਵੜਦੇ ਇੱਥੇ, ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਹਿੱਸੇਦਾਰੀ ਲੈਂਦੇ। ਹੁਣ ਜਿਹੜੀ ਸੈਨੇਟ ਦੀ ਪਿੱਛੇ ਜੇ ਕਹਿੰਦੇ ਜਦੋਂ ਭੰਗ ਨਹੀਂ ਹੋਇਆ ਸੀ ਸੈਨੇਟ, ਤਾਂ ਉਹਦੀ ਚੋਣ ਹੋਈ ਸੀ, ਤਾਂ 36 ਬੰਦੇ ਸਿੱਧੇ BJP ਨੇ ਆਪਦੇ ਡਾਇਰੈਕਟ ਰੱਖਤੇ ਸੀਗੇ। ਬਸ ਕਹਿਤਾ ਵੀ ਸੀਗਾ ਵੀ ਅਸੀਂ ਭਰਤੀ ਕਰਨ ਲੱਗੇ ਹਾਂ, ਤੇ ਸਿੱਧੇ ਹੀ ਰੱਖਤੇ, ਕੋਈ ਚੋਣ ਚੂਣ ਨਹੀਂ ਹੋਈ, 36 ਬੰਦੇ।
ਮੇਰਾ ਆਖਰੀ ਸਵਾਲ ਹੈ ਕਿ ਕੀ ਭਵਿੱਖ ਕੀ ਦੇਖਦੇ ਆ, ਤੇ ਖਾਸ ਕਰਕੇ ਡਾਇਸਪੋਰਾ, ਜਿੱਦਾਂ ਆਪਾਂ ਆਸਟ੍ਰੇਲੀਆ ਦੇ ਵਿੱਚ ਬੈਠੇ ਆ, ਇਹ ਪੰਜਾਬੀ ਭਾਈਚਾਰੇ ਨੂੰ ਕਿੱਦਾਂ ਪ੍ਰਭਾਵਿਤ ਕਰਦੀਆਂ ਨੇ ਚੀਜ਼ਾਂ, ਤੇ ਕੀ ਉਹਨਾਂ ਨੂੰ ਭਵਿੱਖ ਦੇ ਵਿੱਚ ਜਿਹੜੇ ਕਿਸ ਤਰ੍ਹਾਂ ਇਹ ਪ੍ਰਭਾਵਿਤ ਕਰਨਗੇ, ਤੇ ਲੋਕਾਂ ਨੂੰ ਇਹਨੂੰ ਕਿਵੇਂ ਦੇਖਣਾ ਚਾਹੀਦਾ ਜਿਹੜੇ ਪੰਜਾਬ ਤੋਂ ਬਾਹਰ ਬੈਠੇ ਨੇ?
ਜਿੱਦਾਂ ਹੁਣ ਆਪਾਂ ਜੀਓਪੋਲਿਟਿਕਸ ਦੇ ਵਿੱਚ ਆਪਾਂ ਜਿਹੜੇ ਡਾਇਸਪੋਰਾ ਸਿੱਖ ਨੇ ਜਾਂ ਪੰਜਾਬੀ ਨੇ, ਹਨਾ, ਉਹਨਾਂ ਦਾ ਬਹੁਤ ਵੱਡਾ ਰੋਲ ਹੈਗਾ। ਤੇ ਹੁਣ ਜਿੱਦਾਂ ਆਮ ਆਦਮੀ ਪਾਰਟੀ ਨੂੰ ਵੀ ਤਾਂ ਲੈ ਕੇ ਆਉਣ ਵਾਲੇ ਡਾਇਸਪੋਰਾ ਸਿੱਖ ਸੀ ਨਾ, ਫੰਡਿੰਗ ਵਗੈਰਾ ਬਹੁਤ ਦਿੱਤੀ। ਹੁਣ ਦੇਖੋ, ਲੋਕਾਂ ਦੀ ਜ਼ਿਆਦਾਤਰ ਅਸੀਂ ਕਹਿੰਦੇ ਨੇ ਕਿ ਲੋਕਾਂ ਦੀ ਗਲਤੀ ਹੈ ਯਾਰ, ਹਨਾ। ਹੁਣ ਪੰਜਾਬ ਦੇ ਵਿੱਚ ਆਪਾਂ ਤਿੰਨੇ ਪਾਰਟੀਆਂ ਚੈੱਕ ਕੀਤੀਆਂ, ਤਿੰਨਾਂ ਪਾਰਟੀਆਂ ਨੇ ਕੋਈ ਕਿਸੇ ਪਾਸਿਓਂ ਫਲੀ ਨਹੀਂ ਭੰਨੀ। ਤਿੰਨੇ ਪਾਰਟੀਆਂ ਚੈੱਕ ਆਊਟ ਕਰ ਲਈਆਂ। ਹੁਣ ਡਾਇਸਪੋਰਾ ਸਿੱਖ ਇਹ ਚਾਹੁੰਦੇ ਨੇ ਕਿ ਇੱਕ ਖੇਤਰੀ ਪਾਰਟੀ ਬਣੇ, ਚਾਹੇ ਉਹ ਅੰਮ੍ਰਿਤਪਾਲ ਦੀ ਬਣੇ, ਚਾਹੇ ਜਿਹੜੇ ਬਾਗੀ ਧੜੇ ਵਾਲੇ ਆਪਦੇ ਆਪ ਨੂੰ ਕਹਿੰਦੇ ਨੇ ਉਹਨਾਂ ਦੀ ਬਣੇ। ਪਰ ਸੁਖਬੀਰ ਬਾਦਲ ਤੋਂ ਲੋਕਾਂ ਦਾ ਥੋੜ੍ਹਾ ਜਿਹਾ ਮੋਹ ਭੰਗ ਇਸ ਕਰਕੇ ਹੋਇਆ ਵਾ ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਖਦਸ਼ਾ ਕਿ ਉਹ ਦੁਬਾਰਾ ਜਾ ਕੇ BJP ਨਾਲ ਹੀ ਅਲਾਇੰਸ ਕਰਨਗੇ।
ਠੀਕ ਹੈ ਜੀ, ਧੰਨਵਾਦ ਬਲਦੇਵ ਬਾਈ ਜੀ, ਤੁਹਾਡੇ ਰਿਵਿਊ, ਤੁਹਾਡੇ ਐਨਾਲਿਸਿਸ ਵਾਸਤੇ ਧੰਨਵਾਦ। ਤੇ ਇਹ ਸਨ ਬਲਦੇਵ ਸਿੰਘ ਜੀ, ਤੇ ਆਪਾਂ ਗੱਲਬਾਤ ਕਰ ਰਹੇ ਸਾਂ ਪੰਜਾਬ ਦੇ ਵਿੱਚ PU ਦੇ ਸਮੀਕਰਨ ਕਿਸ ਤਰ੍ਹਾਂ ਦੇਸ਼ ਤੇ ਦੁਨੀਆ 'ਚ ਬੈਠੇ ਹਰ ਪੰਜਾਬੀ ਨੂੰ ਪ੍ਰਭਾਵਿਤ ਕਰਦੇ ਨੇ। ਅਸੀਂ ਇਸ ਤਰ੍ਹਾਂ ਦੇ ਹੋਰ ਸੈਗਮੈਂਟ ਲੈ ਕੇ ਆ ਰਹੇ ਹਾਂ। ਤੁਸੀਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਅਤੇ ਆਸਟ੍ਰੇਲੀਆ ਦੇ ਨਾਲ ਸੰਬੰਧਿਤ ਇਤਿਹਾਸਕ ਖਬਰਾਂ ਅਤੇ ਹੋਰ ਜਾਣਕਾਰੀਆਂ ਭਰਪੂਰ ਕੰਟੈਂਟ ਜੇਕਰ ਤੁਸੀਂ ਦੇਖਣਾ ਚਾਹੁੰਦੇ ਆ, ਜੁੜੇ ਰਹੋ। ਤੁਸੀਂ ਦੇਖ ਰਹੇ ਸੀ Punjabi Media Australia. ਤੁਹਾਡਾ ਸਾਰਿਆਂ ਦਾ ਧੰਨਵਾਦ।